ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੀ ਜਿਹੜੀ ਤਹਿਸੀਲ ਹੈ, ਉੱਥੇ ਮੈਂ ਆਇਆ। ਮੈਂ ਕਿਤੇ ਅੱਗੇ ਜਾਣਾ ਸੀ, ਪਰ ਪਿਛਲੇ ਕਈ ਦਿਨਾਂ ਤੋਂ ਤਾਂ ਲਗਾਤਾਰ ਚੱਲ ਰਿਹਾ, ਪਰ ਮੇਰੇ ਮਾਈਂਡ 'ਚ ਪਹਿਲਾਂ ਹੀ ਇਹ ਵਿਚਾਰ ਹੈਗਾ ਕਿ ਜਿਹਨੂੰ ਜਿਹਨੂੰ ਜ਼ਿੰਮੇਵਾਰੀ ਮਿਲੇ ਸਮਾਜ ਦੀ ਸੇਵਾ ਕਰਨ ਦੀ, ਜੇ ਉਹਦੇ ਕੋਲ ਕੋਈ ਪਾਵਰ ਲੋਕਾਂ ਨੇ ਦਿੱਤੀ ਹੈ ਕੋਈ ਫੈਸਲੇ ਲੈਣ ਦੀ, ਤਾਂ ਉਹ ਇਹ ਚੈੱਕ ਜ਼ਰੂਰ ਕਰੇ ਕਿ ਉਹ ਫੈਸਲੇ ਲਾਗੂ ਹੋ ਰਹੇ ਨੇ, ਜਨਤਾ ਤੱਕ ਉਹਨਾਂ ਸਕੀਮਾਂ ਦਾ ਲਾਭ ਪਹੁੰਚ ਰਿਹਾ, ਕਿਤੇ ਰਾਹ 'ਚ ਤਾਂ ਨਹੀਂ ਰੁਕ ਰਹੀਆਂ, ਕੋਈ ਅੜਚਣਾਂ ਤਾਂ ਨਹੀਂ ਪੈਦਾ ਹੋ ਰਹੀਆਂ। ਸੋ ਕੱਲ ਮੈਂ ਦੋ ਸਕੂਲਾਂ 'ਚ ਗਿਆ ਸੀ, ਬੜਾ ਅੱਛਾ ਲੱਗਿਆ ਕਿ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਬੱਚੇ ਕੌਨਫੀਡੈਂਸ ਦੇ ਵਿੱਚ ਆਏ ਹੋਏ ਨੇ, ਉਹਨਾਂ ਦਾ ਹੌਸਲੇ ਜਿਹੜੇ ਨੇ ਉਹ ਬਹੁਤ ਬੁਲੰਦ ਨੇ, ਕੁਝ ਬਣਨ ਲਈ ਜ਼ਿੰਦਗੀ 'ਚ ਕੁਝ ਕਰਨਾ। ਸੋ ਅੱਜ ਮੈਂ ਤਹਿਸੀਲ ਕੰਪਲੈਕਸ 'ਚ ਆਇਆ, ਬਹੁਤ ਲੋਕ ਮਿਲੇ, ਮਾਵਾਂ ਵੀ ਮਿਲੀਆਂ, ਬਜ਼ੁਰਗ ਵੀ ਮਿਲੇ, ਮੁਲਾਜ਼ਮ ਵੀ ਇੱਥੋਂ ਦੇ ਮਿਲੇ। ਮੈਂ ਕਮੀਆਂ ਪੁੱਛ ਨਹੀਂ ਆਇਆ, ਮੈਂ ਇਹ ਚੈੱਕ ਨਹੀਂ ਕਰਨ ਆਇਆ ਕਿ ਸਾਰਾ ਕੁਝ ਸਹੀ ਚੱਲੀ ਜਾਂਦਾ ਜਾਂ ਮੈਂ ਪਹਿਲਾਂ ਦੱਸਿਆ ਹੋਵੇ। ਜੇ ਪਹਿਲਾਂ ਦੱਸਿਆ ਹੋਵਾਂਗੇ ਤਾਂ ਫਿਰ ਉਹ ਜਿਹੜੇ ਸਾਰਾ ਕੁਝ ਸੈੱਟ ਕਰ ਲੈਣਗੇ ਵੀ ਅੱਜ ਮੁੱਖ ਮੰਤਰੀ ਨੇ ਆਉਣਾ, ਉਹ ਦੇਖ ਲੈਣਗੇ, ਜਾਂ ਫਿਰ ਲੋਕਾਂ ਨੂੰ ਵੀ ਉਹ ਕਰ ਸਕਦੇ ਵੀ ਜੇ ਤੈਨੂੰ ਪੁੱਛ ਲਿਆ ਕੁਝ, ਤੈਨੂੰ ਤੂੰ ਐਂ ਕਹਿ ਕਿ ਕਮਾਲ ਹੋਈ ਜਾਂਦੀ ਹੈ ਬਹੁਤ। ਇਦਾਂ ਦਾ ਅਸੀਂ ਨਹੀਂ ਉਹ ਕਰਦੇ। ਮੈਂ ਲੋਕਾਂ ਚੋਂ ਆਇਆ, ਮੈਂ ਲੋਕਾਂ 'ਚ ਹੀ ਰਹਿਣਾ। ਸੋ ਲੋਕਾਂ ਨੇ ਦੱਸਿਆ ਕਿਸੇ ਦੀ ਕੋਈ ਪਟਵਾਰੀ ਨਾਲ ਸੰਬੰਧਿਤ ਸਮੱਸਿਆ, ਕਿਤੇ ਕੋਈ ਪਿੰਡ ਦੇ ਵਿੱਚ ਸੀਵਰੇਜ ਨਾਲ ਕਨੈਕਟ ਨਹੀਂ ਹੋਇਆ ਘਰ ਕੋਈ, ਕੋਈ ਇੱਕ ਸਮਾਜ ਸੇਵੀ ਮਿਲੇ, ਉਹ ਕਹਿੰਦੇ ਵੀ ਅਸੀਂ ਐਂਬੂਲੈਂਸ ਡੋਨੇਟ ਕਰਨੀ ਹੈ ਤੁਹਾਨੂੰ ਤੇ ਅਸੀਂ ਕੰਮ ਕਰਦੇ ਹਾਂ। ਸੋ ਇਹੀ ਸਾਡਾ ਫਰਜ਼ ਬਣਦਾ ਬਤੌਰ ਮੁੱਖ ਮੰਤਰੀ, ਮੈਂ ਇਹ ਸਿਲਸਿਲਾ ਜਿਹੜਾ ਉਹ ਜਾਰੀ ਰੱਖੂੰਗਾ। ਮੈਨੂੰ ਵੀ ਬਹੁਤ ਸਕੂਨ ਮਿਲਦਾ ਜਦੋਂ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲ ਕੇ ਘਰੇ ਜਾਂਦਾ, ਤੇ ਤੁਸੀਂ ਟੀਵੀ ਰਾਹੀਂ ਦਿਖਾਉਂਦੇ ਹੋ ਤਾਂ ਪਤਾ, ਕਿਉਂਕਿ ਮੈਂ ਤਾਂ ਚਲਾ ਜਾਊਂਗਾ, ਤੁਸੀਂ ਬਾਅਦ 'ਚ ਇਹਨਾਂ ਨਾਲ ਫੇਰ ਗੱਲ ਕਰੋਗੇ, ਸ਼ਾਇਦ ਮੇਰੇ ਹੁੰਦੇ ਉਹਨਾਂ ਨਾਲ ਬੋਲ ਸਕਣ ਜਿੰਨਾ ਤੁਹਾਡੇ ਨਾਲ ਬੋਲ ਬੋਲਦੇ ਨੇ। ਮੈਨੂੰ ਬਹੁਤ ਕੁਝ ਤੁਹਾਡੇ ਜਿਹੜੇ ਟੀਵੀ ਦੇ ਬਾਈਟਸ ਨੇ ਬਾਅਦ ਦੇ ਵਿੱਚ ਜਿਹੜੀਆਂ, ਉਹਨਾਂ ਚੋਂ ਵੀ ਸਿੱਖਣ ਨੂੰ ਮਿਲਦਾ। ਸੋ ਇਹ ਮੇਰਾ ਫਰਜ਼ ਬਣਦਾ। ਤੁਹਾਨੂੰ ਵੀ ਚੌਥਾ ਖੰਭਾ ਕਿਹਾ ਜਾਂਦਾ ਲੋਕਤੰਤਰ ਦਾ, ਤੁਹਾਡਾ ਵੀ। ਆਪਾਂ ਜੇ ਹਰ ਰੋਜ਼ ਮਿਲ ਕੇ ਆਪਾਂ ਇਸ ਤਰ੍ਹਾਂ ਦੀਆਂ ਕਮੀਆਂ ਜਾਂ ਪੁਰਾਣੀਆਂ ਜੋ ਸਿਸਟਮ 'ਚ ਅਧੂਰੀਆਂ ਜਿਹੜੀਆਂ ਕਮੀਆਂ ਨੇ ਜਿਹੜੀਆਂ, ਉਹਨਾਂ ਨੂੰ ਕਮੀਆਂ ਨੂੰ ਦੂਰ। ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੀ ਜਿਹੜੀ ਤਹਿਸੀਲ ਹੈ, ਉੱਥੇ ਮੈਂ ਆਇਆ। ਮੈਂ ਕਿਤੇ ਅੱਗੇ ਜਾਣਾ ਸੀ, ਪਰ ਪਿਛਲੇ ਕਈ ਦਿਨਾਂ ਤੋਂ ਤਾਂ ਲਗਾਤਾਰ ਚੱਲ ਰਿਹਾ, ਪਰ ਮੇਰੇ ਮਾਈਂਡ 'ਚ ਪਹਿਲਾਂ ਹੀ ਇਹ ਵਿਚਾਰ ਹੈਗਾ ਕਿ ਜਿਹਨੂੰ ਜਿਹਨੂੰ ਜ਼ਿੰਮੇਵਾਰੀ ਮਿਲੇ ਸਮਾਜ ਦੀ ਸੇਵਾ ਕਰਨ ਦੀ, ਜੇ ਉਹਦੇ ਕੋਲ ਕੋਈ ਪਾਵਰ ਲੋਕਾਂ ਨੇ ਦਿੱਤੀ ਹੈ ਕੋਈ ਫੈਸਲੇ ਲੈਣ ਦੀ, ਤਾਂ ਉਹ ਇਹ ਚੈੱਕ ਜ਼ਰੂਰ ਕਰੇ ਕਿ ਉਹ ਫੈਸਲੇ ਲਾਗੂ ਹੋ ਰਹੇ ਨੇ, ਜਨਤਾ ਤੱਕ ਉਹਨਾਂ ਸਕੀਮਾਂ ਦਾ ਲਾਭ ਪਹੁੰਚ ਰਿਹਾ, ਕਿਤੇ ਰਾਹ 'ਚ ਤਾਂ ਨਹੀਂ ਰੁਕ ਰਹੀਆਂ, ਕੋਈ ਅੜਚਣਾਂ ਤਾਂ ਨਹੀਂ ਪੈਦਾ ਹੋ ਰਹੀਆਂ। ਸੋ ਕੱਲ ਮੈਂ ਦੋ ਸਕੂਲਾਂ 'ਚ ਗਿਆ ਸੀ, ਬੜਾ ਅੱਛਾ ਲੱਗਿਆ ਕਿ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਬੱਚੇ ਕੌਨਫੀਡੈਂਸ ਦੇ ਵਿੱਚ ਆਏ ਹੋਏ ਨੇ, ਉਹਨਾਂ ਦਾ ਹੌਸਲੇ ਜਿਹੜੇ ਨੇ ਉਹ ਬਹੁਤ ਬੁਲੰਦ ਨੇ, ਕੁਝ ਬਣਨ ਲਈ ਜ਼ਿੰਦਗੀ 'ਚ ਕੁਝ ਕਰਨਾ। ਸੋ ਅੱਜ ਮੈਂ ਤਹਿਸੀਲ ਕੰਪਲੈਕਸ 'ਚ ਆਇਆ, ਬਹੁਤ ਲੋਕ ਮਿਲੇ, ਮਾਵਾਂ ਵੀ ਮਿਲੀਆਂ, ਬਜ਼ੁਰਗ ਵੀ ਮਿਲੇ, ਮੁਲਾਜ਼ਮ ਵੀ ਇੱਥੋਂ ਦੇ ਮਿਲੇ। ਮੈਂ ਕਮੀਆਂ ਪੁੱਛ ਨਹੀਂ ਆਇਆ, ਮੈਂ ਇਹ ਚੈੱਕ ਨਹੀਂ ਕਰਨ ਆਇਆ ਕਿ ਸਾਰਾ ਕੁਝ ਸਹੀ ਚੱਲੀ ਜਾਂਦਾ ਜਾਂ ਮੈਂ ਪਹਿਲਾਂ ਦੱਸਿਆ ਹੋਵੇ। ਜੇ ਪਹਿਲਾਂ ਦੱਸਿਆ ਹੋਵਾਂਗੇ ਤਾਂ ਫਿਰ ਉਹ ਜਿਹੜੇ ਸਾਰਾ ਕੁਝ ਸੈੱਟ ਕਰ ਲੈਣਗੇ ਵੀ ਅੱਜ ਮੁੱਖ ਮੰਤਰੀ ਨੇ ਆਉਣਾ, ਉਹ ਦੇਖ ਲੈਣਗੇ। ਜਾਂ ਫਿਰ ਲੋਕਾਂ ਨੂੰ ਵੀ ਉਹ ਕਰ ਸਕਦੇ ਵੀ ਜੇ ਤੈਨੂੰ ਪੁੱਛ ਲਿਆ ਕੁਝ, ਤੈਨੂੰ ਤੂੰ ਐਂ ਕਹਿ ਦੀ ਕਿ ਕਮਾਲ ਹੋਈ ਜਾਂਦੀ ਹੈ ਬਹੁਤ। ਇਦਾਂ ਦਾ ਅਸੀਂ ਨਹੀਂ ਉਹ ਕਰਦੇ। ਮੈਂ ਲੋਕਾਂ ਚੋਂ ਆਇਆ, ਮੈਂ ਲੋਕਾਂ 'ਚ ਹੀ ਰਹਿਣਾ। ਸੋ ਲੋਕਾਂ ਨੇ ਦੱਸਿਆ ਕਿਸੇ ਦੀ ਕੋਈ ਪਟਵਾਰੀ ਨਾਲ ਸੰਬੰਧਿਤ ਸਮੱਸਿਆ, ਕਿਤੇ ਕੋਈ ਪਿੰਡ ਦੇ ਵਿੱਚ ਸੀਵਰੇਜ ਨਾਲ ਕਨੈਕਟ ਨਹੀਂ ਹੋਇਆ ਘਰ, ਕੋਈ ਕੋਈ ਇੱਕ ਸਮਾਜ ਸੇਵੀ ਮਿਲੇ, ਉਹ ਕਹਿੰਦੇ ਵੀ ਅਸੀਂ ਐਂਬੂਲੈਂਸ ਡੋਨੇਟ ਕਰਨੀ ਹੈ ਤੁਹਾਨੂੰ ਤੇ ਅਸੀਂ ਕੰਮ ਕਰਦੇ ਹਾਂ। ਸੋ ਇਹੀ ਸਾਡਾ ਫਰਜ਼ ਬਣਦਾ ਬਤੌਰ ਮੁੱਖ ਮੰਤਰੀ, ਮੈਂ ਇਹ ਸਿਲਸਿਲਾ ਜਿਹੜਾ ਉਹ ਜਾਰੀ ਰੱਖੂੰਗਾ। ਮੈਨੂੰ ਵੀ ਬਹੁਤ ਸਕੂਨ ਮਿਲਦਾ ਜਦੋਂ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲ ਕੇ ਘਰੇ ਜਾਂਦਾ ਤੇ ਤੁਸੀਂ ਟੀਵੀ ਰਾਹੀਂ ਦਿਖਾਉਂਦੇ ਹੋ ਤਾਂ ਪਤਾ, ਕਿਉਂਕਿ ਮੈਂ ਤਾਂ ਚਲਾ ਜਾਊਂਗਾ, ਤੁਸੀਂ ਬਾਅਦ ਚ ਇਹਨਾਂ ਨਾਲ ਫੇਰ ਗੱਲ ਕਰੋਗੇ, ਸ਼ਾਇਦ ਮੇਰੇ ਹੁੰਦੇ ਉਹਨਾਂ ਨਾਲ ਬੋਲ ਸਕਣ ਜਿੰਨਾ ਤੁਹਾਡੇ ਨਾਲ ਬੋਲ ਬੋਲਦੇ ਨੇ। ਮੈਨੂੰ ਬਹੁਤ ਕੁਝ ਤੁਹਾਡੇ ਜਿਹੜੇ ਟੀਵੀ ਦੇ ਬਾਈਟਸ ਨੇ ਬਾਅਦ ਦੇ ਵਿੱਚ ਜਿਹੜੀਆਂ ਉਹਨਾਂ ਚੋਂ ਵੀ ਸਿੱਖਣ ਨੂੰ ਮਿਲਦਾ। ਸੋ ਇਹ ਮੇਰਾ ਫਰਜ਼ ਬਣਦਾ। ਤੁਹਾਨੂੰ ਵੀ ਚੌਥਾ ਖੰਭਾ ਕਿਹਾ ਜਾਂਦਾ ਲੋਕਤੰਤਰ ਦਾ, ਤੁਹਾਡਾ ਵੀ। ਆਪਾਂ ਜੇ ਹਰ ਰੋਜ਼ ਮਿਲ ਕੇ ਆਪਾਂ ਇਸ ਤਰ੍ਹਾਂ ਦੀਆਂ ਕਮੀਆਂ ਜਾਂ ਪੁਰਾਣੀਆਂ ਜੋ ਸਿਸਟਮ 'ਚ ਅਧੂਰੀਆਂ ਜਿਹੜੀਆਂ ਕਮੀਆਂ ਨੇ ਜਿਹੜੀਆਂ, ਉਹਨਾਂ ਨੂੰ ਕਮੀਆਂ ਨੂੰ ਦੂਰ ਕਰਕੇ ਆਪਾਂ ਪੂਰਾ ਕਰੀਏ।